आगे जेसी भी आ गई आगे जे भी आ गई आग बड़ा बड़ा पता ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ ਕਿਹਣਾ ਚੱਲਦੇ ਆਪਾਂ ਉਹ ਦੇਖਣ ਕਰਦੇ ਆ ਇੱਕ ਵਾਕਾ 22 12 ਤਰੀਕ ਦਾ ਹੈ 12 8 ਦਾ ਜੀ ਕਾਰਪੋਰੇਸ਼ਨ ਦੇ ਜਿਹੜੀ ਟੀਮ ਹੈ ਪੂਰੀ ਇਹਨਾਂ ਨੇ ਦੋ ਇਨਸਪੈਕਟਰ ਇੱਕ ਇਹਨਾਂ ਦਾ ਪਟਵਾਰੀ ਤੇ ਉਹਨਾਂ ਦੇ ਨਾਲ ਜਿਹੜੇ ਰੱਖੇ ਹੋਏ ਗੁੰਡੇ ਅਸੀਂ ਉਹਨਾਂ ਨੂੰ ਅਧਿਕਾਰੀ ਨਿਕਾਹਾਂਗੇ ਜਿਸ ਤਰੀਕੇ ਨਾਲ ਉਹਨਾਂ ਨੇ ਇਹ ਕਾਰਵਾਈ ਕੀਤੀ ਆ ਉਹ ਗੁੰਡੇ ਸੀਗੇ ਉਹਨਾਂ ਨੇ ਆ ਕੇ ਨਾ ਕਿਸੇ ਨੂੰ ਨੋਟਿਸ ਦਿੱਤਾ ਨਾ ਕੋਈ ਗੁਰਦੁਆਰਾ ਪ੍ਰਬੰਧਕ ਕਮੇਟੀ ਬੁਲਾਈ ਗਈ ਇੱਥੇ ਕਿਸੇ ਵੀ ਧਾਰਮਿਕ ਸਥਾਨ ਨੂੰ ਜੇ ਕੋਈ ਤੁਸੀਂ ਟਾਣਾ ਵੀ ਹੈਗਾ ਉਹਦੇ ਵਾਸਤੇ ਐਜੀਪੀਸੀ ਆ ਗੁਰਦੁਆਰਾ ਪ੍ਰਬੰਧਨ ਕਮੇਟੀਆਂ ਨੇ ਗੁਰ ਸ਼ਹਿਰ ਦੀਆਂ ਸੰਸਥਾਵਾਂ ਨੇ ਇਹਨਾਂ ਨੇ ਕਿਸੇ ਵੀ ਮੋਤੋ ਬੰਦੇ ਨੂੰ ਬੁਲਾਇਆ ਨਹੀਂ ਗਿਆ ਚੁੱਪਚਾਪ ਇੱਥੇ ਆਏ ਇਹਨਾਂ ਨੇ ਆ ਕੇ ਥੋੜੇ ਮਾਰ ਕੇ ਪਹਿਲਾਂ ਕੰਦਾ ਟਾਈਆਂ ਤੇ ਜਿਹੜਾ ਵਿਚਾਰਾ ਉੱਥੇ ਬਜ਼ੁਰਗ ਬੈਠਾ ਸੀ ਸੇਵਾਦਾਰ ਉਹਨੂੰ ਇਹਨਾਂ ਦੇ ਜਿਹੜੇ ਗੁੰਡੇ ਆ ਉਹਨਾਂ ਨੇ ਥੱਪੜ ਮਾਰ ਕੇ ਉਹਨੂੰ ਬਾਹਰ ਕੱਢਿਆ ਇੱਥੋਂ ਦੀ ਕੌਣ ਸੀਗੇ ਬਜ਼ੁਰਗ ਉਹ ਸੇਵਾ ਕਰਦੇ ਆਂ ਹਾਂਜੀ ਸੇਵਾ ਇੱਥੇ ਵਿਚਾਰੇ ਉਹਨਾਂ ਦੀ ਡਿਊਟੀ ਸੀਗੀ ਕਿੰਨੇ ਸਾਲ ਤੋਂ ਇੱਥੇ ਬੈਠੇ ਨੇ ਉਹ ਉਹਨਾਂ ਨੂੰ ਥੱਪੜ ਜਿਹੜੇ ਇਹਨਾਂ ਦੇ ਮੁਲਾਜ਼ਮ ਨਾਲ ਆਏ ਸੀਗੇ ਅੱਗੇ ਤੇ ਉਹਨਾਂ ਨੇ ਉਸ ਤੋਂ ਬਾਅਦ ਉਹਨੂੰ ਕੱਢ ਕੇ ਅੰਦਰੋਂ ਸਿਰਫ ਪੀੜਾ ਸਾਹਿਬ ਇਕੱਲਾ ਕੱਢਿਆ ਇਹਨਾਂ ਨੇ ਬਾਕੀ ਪੋਥੀਆਂ ਵਗੈਰਾ ਜਿੰਨੇ ਪੱਖੇ ਸੀ ਜਿੰਨੇ ਰਮਾਲਾ ਸਾਹਿਬ ਸੀ ਸਾਰੇ ਉੱਥੇ ਪਏ ਸੀ ਇਹਨਾਂ ਨੇ ਪੂਰੀ ਦੀ ਪੂਰੀ ਬਿਲਡਿੰਗ ਜੀਸੀਬੀ ਦੇ ਨਾਲ ਢਾਹ ਦਿੱਤੀ ਗਈ ਉਹ ਪਰ ਉਹ ਕੇਂਦਰ ਅੰਦਰ ਕੁਝ ਹੈਗੇ ਨਹੀਂ ਸੀ ਕਿ ਗੌਰਪੇਸ਼ ਦੇ ਅਧਿਕਾਰੀ ਸਾਨੂੰ ਹੁਣ ਅੱਜ ਵੀ ਅਸਮਾਨ ਇੱਥੇ ਪਿਆ ਸਾਡੇ ਕੋਲ ਜਿਹੜੀਆਂ ਪੋਥੀਆਂ ਸੀ ਵਿੱਚੋਂ ਕੱਢੀਆਂ ਉਹਦੀ ਸਾਡੇ ਕੋਲ ਵੀਡੀਓ ਵੀ ਹੈਗੀਆਂ ਅਸੀਂ ਲੈ ਕੇ ਗਏ ਅਸੀਂ ਇੱਥੋਂ ਚੱਕੀਆਂ ਜਿਹੜੀਆਂ ਇੱਥੇ ਤੇ ਹਾਲੇ ਵੀ ਅੱਗੇ ਤੁਹਾਡੀ ਕਿਸੇ ਅਧਿਕਾਰੀ ਨਾਲ ਗੱਲਬਾਤ ਚੱਲ ਰਹੀ ਹੈ ਅਸੀਂ ਉਸ ਟਾਈਮ ਹੀ ਜਦੋਂ ਵੀ ਸਾਡਾ ਉਹ ਗੱਲ ਹੋਈ ਆ ਇਹ ਇੱਥੇ ਢਾ ਚੁੱਕੇ ਸੀਗੇ ਜਦੋਂ ਅਸੀਂ ਪਹੁੰਚੇ ਤਾਂ ਨਿਸ਼ਾਨ ਸਾਹਿਬ ਗੇਰਨ ਲੱਗੇ ਸੀ ਉਦੋਂ ਜਦੋਂ ਅਸੀਂ ਆ ਕੇ ਵਿਰੋਧ ਕੀਤਾ ਤੇ ਆ ਕੇ ਇੱਥੋਂ ਚਲੇ ਗਏ ਤੇ ਅਸੀਂ ਜਾ ਕੇ ਮੇਅਰ ਸਾਹਿਬ ਨੂੰ ਫਿਰ ਮਿਲੇ ਜਿਹਦੇ ਨਾਲ ਸਾਡੇ ਦੋ ਐਮਸੀਪੀ ਇੱਥੇ ਸ਼ਹਿਰ ਦੀ ਜ ਉਹ ਵੀ ਨਾਲ ਗਏ ਉੱਥੇ ਮੇਅਰ ਸਾਹਿਬ ਕੀ ਕਹਿੰਦੇ ਮੇਅਰ ਸਾਹਿਬ ਨੇ ਉਹ ਹੱਥ ਜੋੜ ਕੇ ਪਹਿਲਾਂ ਮਾਫੀ ਮੰਗੀ ਕਹਿੰਦਾ ਸਾਨੂੰ ਪਤਾ ਨਹੀਂ ਸੀ ਵੀ ਇਹ ਗੁਰਦੁਆਰਾ ਸਾਹਿਬ ਢਾਣ ਜਾ ਰਹੇ ਸਾਡੇ ਅਧਿਕਾਰੀ ਉਹਨਾਂ ਨੇ ਸਾਰਿਆਂ ਕੋਲ ਮਾਫੀ ਮੰਗੀ ਤੇ ਕਹਿੰਦਾ ਦੋ ਦਿਨ ਬਾਅਦ ਤੁਸੀਂ ਉਹ ਸਾਰੀ ਕਰ ਲੋ ਤੇ ਨਵਾਂ ਬਣਾਓ ਇਹ ਉਹਨਾਂ ਨੇ ਮੇਅਰ ਸਾਹਿਬ ਨੇ ਕਿਹਾ ਅਗਲੇ ਦਿਨ ਫੇਰ ਇਹ ਸਾਨੂੰ ਉਹ ਟਾਈਮ ਦਿੱਤਾ ਅਗਲੇ ਦਿਨ ਫੇਰ 3:30 ਵਜੇ ਇਹ ਜੀ ਸੀ ਬੀ ਮਸ਼ੀਨਾਂ ਲੈ ਕੇ ਫੇਰ ਇੱਥੇ ਪਹੁੰਚ ਗਏ ਤਾਂ ਜਿਹੜੀ ਉਹ ਰਹਿੰਦੀ ਜਗ੍ਹਾ ਸੀ ਉਹਨੂੰ ਢਾਣ ਲੱਗੇ ਸੀ ਇੱਥੇ ਤਾਂ ਚਲੋ ਸੰਗਤ ਇਕੱਠੀ ਹੋ ਗਈ ਤੇ ਇਸ ਬਾਕੀ ਸਾਰੇ ਸੰਗਤ ਇਕੱਠੀ ਹੋਈ ਰੋਲਾ ਪਿਆ ਵੀ ਤੁਸੀਂ ਜੇ ਸਾਫ਼ ਕਰਨਾ ਸਾਰਾ ਏਰੀਆ ਕਰ ਦਿਓ ਇਨਲੀਗਲ ਇਨਲੀਗਲ ਇੰਨਾ ਕੁਝ ਬਣਿਆ ਪਿਆ ਇੱਥੇ ਇਕੱਲ ਹੋਰ ਇੱਕੀਆ ਦੁਕਾਨਾਂ ਵੀ ਢਾਈਆਂ ਸਾਰੀਆਂ ਮਤਲਬ ਕਿੰਨੇ ਸਾਲਾਂ ਤੋਂ ਸੀਗੇ ਜੀ ਉਹ ਫਰੁੱਤਾ ਰਹਿ ਚੁੱਕੇ ਬਾਬਾ ਜੀ ਮੈਂ ਛੋਟੇ ਹੁੰਦੇ ਤੋਂ ਦੇਖਦਾ ਆ ਰਿਆਂ ਵੀ ਜਿੱਥੇ ਮੇਰੀ 47 ਸਾਲ ਦੀ ਉਮਰ ਮੈਂ ਨਿੱਕੇ ਹੁੰਦੇ ਤੋਂ ਦੇਖ ਰਿਆਂ 40 45 ਸਾਲ ਹੋ ਗਏ ਗੁਰੂ ਘਰ ਨੂੰ ਬਣੇ ਨੂੰ 5 ਸਾਲ ਪਹਿਲਾਂ ਇੱਥੋਂ ਮਹਾਰਾਜ ਦਾ ਸਰੂਪ ਜਿਹੜੀ ਸੇਵਾ ਘਟ ਸੀ ਇੱਥੇ ਤਾਂ ਆਪ ਲੈ ਗਏ ਸੀ ਇਥੋਂ ਤੇ ਹੁਣ ਜਿਹੜਾ ਉੱਥੇ ਮਹਾਰਾਜ ਦੇ ਨਿਸ਼ਾਨ ਲੱਗੇ ਹੋਏ ਸੀ ਮਾਈਕ ਦੇ ਉੱਤੇ ਪਾਠ ਚੱਲਦਾ ਹੁੰਦਾ ਸੀ ਬਾਬਾ ਜੀ ਇੱਥੇ ਰਹਿੰਦੇ ਸੀਗੇ ਸਵੇਰੇ ਸ਼ਾਮ ਮਾਈਕ ਦੇ ਉੱਤੇ ਪਾਠ ਚੱਲਦਾ ਸੀ ਤੇ ਪੋਥੀਆਂ ਸੀ ਅੰਦਰ ਨਿਸ਼ਾਨ ਸਾਹਿਬ ਲੱਗੇ ਸ਼ਸਤਰ ਅੰਦਰ ਸੀਗੇ ਇਹਨਾਂ ਨੇ ਸਾਰਾ ਕੁਝ ਅੱਜ ਹਲੇ ਢੇਰੀ ਲੱਗੀ ਆ ਹਾਲੇ ਆਪਾਂ ਪੱਟੀ ਨਹੀਂ ਪ੍ਰਸ਼ਾਸਨ ਦੇ ਅਧਿਕਾਰੀ ਆਣਗੇ ਫਿਰ ਆਪਾਂ ਚੱਕਾਂਗੇ ਤੋਂ ਦੀ ਉਹਨਾਂ ਨੂੰ ਵੀ ਪਤਾ ਲੱਗ ਦੇਗਾ ਵੀ ਇੱਥੇ ਕੀ ਪਿਆ ਹੰਝਾ ਜਿਹੜਾ ਨਹੀਂ ਇਸ ਜਿਹੜਾ ਦੁਆਰਾ ਹੈਗਾ ਕਾਫੀ ਪ੍ਰਾਚਨ ਦੁਆਰਾ ਦਾ ਜਿਹੜੀ ਦੁਆਰਾ ਡਾਈ ਗਈ ਹੈ ਕੀ ਕਹਿੰਦੇ ਨੇ ਸਾਡੀ ਇਕੱਤੀ ਬਹੁਤ ਜਿਆਦਾ ਜੇ ਰੋਸ ਹੈ ਸੰਗਤਾਂ ਦੇ ਵਿੱਚ ਪਟਿਆਲੇ ਦੀਆਂ ਕਿਉਂਕਿ ਇੱਥੇ ਕਟੋੜ 50 ਸਾਲ ਪੁਰਾਣਾ ਜਿਹੜਾ ਗੁਰੂ ਘਰ ਸੈਨੇ ਚੌਕ ਦੇ ਵਿੱਚ ਬਿਨਾਂ ਇਨਟਿਮੇਸ਼ਨ ਤੋਂ ਬਿਨਾਂ ਨੋਟਿਸ ਤੋਂ ਨਿਗਮ ਦੇ ਮੁਲਾਜ਼ਮਾਂ ਨੇ ਆ ਕੇ ਉਰੇ ਜਬਰੀ ਨੂੰ ਟਾਟਾਇਆ ਇਹਦੇ ਵਿੱਚ ਜਿਹੜੇ ਉਰੇ ਸੇਵਾਦਾਰ ਸੀਗੇ ਉਹਨਾਂ ਦੀ ਉਹਨਾਂ ਦੀ ਵੀ ਮਾਰਕਟਾਈ ਕੀਤੀ ਕੋਥੀ ਸਾਹ ਸੀ ਉਹਨਾਂ ਦੀ ਬੇਦਬੀ ਹੋਈ ਤੇ ਕਿਸੇ ਸੰਗਤ ਨੂੰ ਕਿਸੇ ਗੁਰੂ ਘਰ ਨੂੰ ਕਿਸੇ ਕਮੇਟੀ ਨੂੰ ਕੋਈ ਇਨਫੀਮੇਸ਼ਨ ਨੀ ਕੋ ਸੁਨੇਹਾ ਨਹੀਂ ਨਾ ਜੀਪੀਸੀ ਨੂੰ ਗੁਰਦਾਰਾ ਦੁਖਣਾ ਸਾਹਿਬ ਦੇ ਮੈਨੇਜਰ ਸਾਹਿਬ ਨਾਲ ਮੇਰੀ ਗੱਲ ਇਹ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਤਲਾਹ ਨਹੀਂ ਦਿੱਤੀ ਗਈ ਤੇ ਬਹੁਤ ਨਮੋਸ਼ੀ ਦੀ ਤੇ ਸ਼ਰਮ ਦੀ ਗੱਲ ਆ ਸਰਕਾਰ ਲਈ ਤੇ ਮੌਜੂਦਾ ਪ੍ਰਸ਼ਾਸਨ ਲਈ ਸ਼ਹਿਰ ਦੇ ਲਈ ਕਿ ਖਰਬਾਨ ਸਿੰਘ ਨੌ ਦਾ ਪਟਵਾਰੀ ਕਾਰਪੋਰੇਸ਼ਨ ਦਾ ਜਦੋਂ ਨਿਸ਼ਾਨ ਸਾਹਿਬ ਤੇ ਉਹਨਾਂ ਨੇ ਉਹ ਵੇਲਾ ਪੰਜਾ ਚਲਾ ਕੇ ਢਾਉਣ ਦੀ ਕੋਸ਼ਿਸ਼ ਕੀਤੀ ਤੇ ਉਹਰੇ ਸੰਗਤਾਂ ਨੇ ਜਦੋਂ ਉਹਨੂੰ ਕਿਹਾ ਵੀ ਇਹ ਤੁਸੀਂ ਬੜੀ ਗਲਤ ਗੱਲ ਕਰ ਰਹੇ ਹੋ 45 ਸਾਲ ਤੋਂ ਨਿਸ਼ਾਨ ਸਾਹਿਬ ਤੇ ਝੂਲ ਰਹੇ ਨੇ ਤੋਂ ਬੰਦੇ ਸ਼ਬਦ ਲੋਕਾਂ ਦਾ ਸਿਣਾ ਸੰਗਤਾਂ ਸਿਣਾ ਚੜਨੀ ਕਰਕੇ ਉਹ ਗੋਲੀ ਵਰਗੇ ਸ਼ਬਦ ਬੋਲੇ ਉਹਨਾਂ ਨੇ ਆਖਿਆ ਕਿ ਮੈਂ 50 ਨਿਸ਼ਾਨ ਸਾਹਿਬ ਢਾਏ ਨੇ ਨਿਸ਼ਾਨ ਸਾਹਿਬ ਦੀ ਉਹ ਸਾਰੀ ਤਾਂ ਹੋਣੀ ਹੋਣੀ ਐ ਅਸੀਂ ਸਾਰੇ ਉਹਰੇ ਬਹਿ ਗਏ ਤਾਂ ਹੁਣ ਸਮਝ ਲਓ ਵੀ ਇਹ ਤੱਕ ਤਰ੍ਹਾਂ ਦਾ ਮੋਰਚਾ ਹੀ ਬਣ ਜਾਣਾ ਪਰ ਵੱਡੀ ਗੱਲ ਐ ਕਿ ਜੇ ਹਰਬੰਸ ਸਿੰਘ ਮੈਨੂੰ ਸੁਣਦਾ ਹੋਵੇ ਆ ਪਿਓ ਦਾ ਪੁੱਤ ਬਣ ਕੇ ਇਨਸਾਨ ਦਾ ਬੱਚਾ ਬਣ ਕੇ ਆ ਚੌਕ ਚਾ ਕੇ ਮਾਫੀ ਮੰਗ ਲੇ ਮਤਨਾ ਭਲੇਖਾ ਰੱਖ ਕੇ ਕਾਰਪੋਰੇਸ਼ਨ ਦਾ ਕਮਿਸ਼ਨਰ ਦਾ ਪੁਲਿਸ ਦਾ ਤੇ ਸ਼ਹਿਰ ਦੇ ਵਿਧਾਇਕ ਦਾ ਗੋੜੇ ਲਵਾ ਦਾਂਗੇ ਹਰਬੰਸ ਸਿੰਘ ਨੂੰ ਫੇਰ ਦੁਬਾਰਾ ਅਜਿਹਾ ਅਪੀਲ ਹੈ ਚਾਹੇ ਮੇਰੀ ਸਲਾਹ ਮੰਨ ਲੇ ਕਿ ਸੰਗਤਾਂ ਤੋਂ ਆ ਕੇ ਮਾਫੀ ਮੰਗ ਲੈ ਜਿਹੜੇ ਤਾਂ ਸ਼ਬਦ ਬੋਲੇ ਨੇ ਕਿ 50 ਨਿਸ਼ਾਨ ਸਾਹਿਬ ਢਾਤੇ ਭਲੇਖਾ ਹੋ ਗਿਆ ਹੋਣਾ ਤੈਨੂੰ ਕਿਸੇ ਗੱਲ ਦਾ ਕਿਤੇ ਸੁਫਨਾ ਸੁਪਨਾ ਆ ਗਿਆ ਹੋਊਗਾ ਤੇਰੇ ਚ ਆ ਗਿਆ ਨਹੀਂ ਔਰੰਗਜ਼ੇਬ ਦੀ ਆਤਮਾ ਤੇ ਬੁਜੀਦ ਖਾਨ ਦੀ ਤੇ ਤੂੰ ਭੁੱਲ ਗਿਆ ਇਤਿਹਾਸ ਨੂੰ ਇਨਸਾਨ ਦਾ ਬੱਚਾ ਬਣ ਕਸਪਸ਼ਟ ਕਹਿਣਾ ਤੈਨੂੰ ਜੇ ਤੈਨੂੰ ਕਿਸੇ ਭਲੇਖਿਆ ਸਰਕਾਰ ਦੇ ਵੀ ਤੇਰੇ ਮਗਰ ਸਰਕਾਰ ਕੜੀ ਹੈ ਜਦ ਤੂੰ ਕਾਨੂੰਨ ਦਾ ਬਹੁਤ ਜ਼ਿਆਦਾ ਮਾਹਰ ਹੋਏਗਾ ਤਦ ਸ਼ਰੋਮ ਨਹੀਂ ਕਾਲੀ ਦੱਲੂ ਨਹੀਂ ਜਾਣਦਾ ਹੈ ਚਲੋ ਮੈਂ ਪਾਰਟੀ ਕਰਕੇ ਨਹੀਂ ਆਇਆ ਓਰੇ ਮੈਨੂੰ ਕੱਲ ਅੰਕਲ ਨਾਲ ਜੰਗੀ ਜਿੱਥੇ ਤੋਂ ਉਹਨਾਂ ਨੇ ਮੈਨੂੰ ਕੱਲ ਫੋਨ ਕੀਤਾ ਸਹਿਸਾਨੀ ਨੇ ਬਜਾਦ ਸਾਹਿਬ ਦਾ ਤਾਂ ਮੈਨੂੰ ਹੁਕਮ ਹੋਇਆ ਸਵੇਰੇ ਕਿ 10 ਵਜੇ ਪੌਰੇ ਪਹੁੰਚਣਾ ਪਰ ਮੈਨੂੰ ਮੈਂ ਹੁਣ ਵੀ ਸਾਰੇ ਕਾਰਪੋਰੇਸ਼ਨ ਮੁਜਾ ਪ੍ਰਸ਼ਾਸਨ ਨੂੰ ਅਪੀਲ ਕਰਦਾ ਕਿ ਉਹ ਉਹਨੂੰ ਬੰਦਾ ਬਣਾ ਕੇ ਲਿਆਓ ਤੇ ਉਹਨੂੰ ਦੱਸਿਆ ਕਿ ਓਰੇ ਮਾਫੀ ਮੰਗੇ ਜੇ ਕੋਈ ਆ ਰਿਹਾ ਤਾਂ ਠੀਕ ਹੈ ਨਹੀਂ ਤਾਂ 2 ਘੰਟੇ ਬਾਅਦ ਸਾਰੀ ਸ਼ੁਰੂ ਹੋਣੀ ਹੈ ਜਿਹੜਾ ਮਰਜੀ ਆ ਜਾਏ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜਾ ਠੰਡੀ ਕੋਈ ਵਿਖੇ ਗੁਰਦਵਾਰਾ ਸਾਹਿਬ ਇੱਥੇ ਬਣਿਆ ਸੀ ਪ੍ਰਸ਼ਾਸਨ ਵੱਲੋਂ ਨਗਰ ਨਿਗਮ ਵੱਲੋਂ ਖਾਸ ਕਰਕੇ ਖਾਸ ਕਰਕੇ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਭਗਵੰਤ ਮਾਨ ਦੀ ਸਰਕਾਰ ਹੈ ਉਹਨਾਂ ਵੱਲੋਂ ਜਿਹੜੀ ਇੱਥੇ ਕਾਰਵਾਈ ਕੀਤੀ ਗਈ ਹੈ ਜਿਹੜਾ ਗੁਰਦਵਾਰਾ ਸਾਹਿਬ ਢਾਇਆ ਗਿਆ ਜਿਹੜਾ ਨشان ਸਾਹਿਬ ਦੀ ਬੇਦਬੀ ਕੀਤੀ ਗਈ ਹੈ, ਗੁੱਟਕਾ ਸਾਹਿਬ ਦੀ ਬੇਦਬੀ ਕੀਤੀ ਗਈ ਹੈ, ਬਾਣੀ ਦੀ ਬੇਦਬੀ ਕੀਤੀ ਗਈ ਹੈ। ਇਹਦੀ ਸਾਰੀ ਪਟਿਆਲੇ ਸ਼ਹਿਰ ਦੀਆਂ ਸੰਗਤਾਂ ਦੀ ਵਿੱਚ ਦਿਲਾਂ ਤੇ ਬਹੁਤ ਵੱਡੀ ਸੱਟ ਵੱਜੀ ਹੈ। ਇਹ ਜਿਹੜੀ ਸਰਕਾਰ ਹੈ, ਇਹ ਬੜੀ ਹੀ ਘਟਿਆ ਸਰਕਾਰ ਹੈ। ਲੋਕਾਂ ਨੂੰ ਲੜਾਉਣ ਵਾਲੀ ਸਰਕਾਰ ਹੈ। ਆਪਸੀ ਭਾਈਚਾਰਕ ਸਾਂਝ ਖਰਾਬ ਕਰਨ ਵਾਲੀ ਸਰਕਾਰ ਹੈ। ਇਸ ਸਰਕਾਰ ਦਾ ਨੁਮਾਇੰਦਾ ਜਿਹੜਾ ਹਰਬੰਸ ਸਿੰਘ ਪਰਵਾਰੀ ਇੱਥੇ ਆ ਕੇ ਜਿਹੜਾ ਕਾਰਵਾਈ ਕਰਕੇ ਗਿਆ। ਅਸੀਂ ਉਹਨੂੰ ਤਾੜਨਾ ਕਰਦੇ ਹਾਂ ਕਿ ਇੱਥੇ ਆ ਕੇ ਸੰਗਤਾਂ ਤੋਂ ਮਾਫੀ ਕਰੇ। ਮਾਫੀ ਮੰਗੇ ਅਤੇ ਜਿਹੜੀ ਉਹਨੇ ਗੱਲ ਕਹੀ ਹੈ ਕਿ ਮੈਂ 50 ਨਿਸ਼ਾਨ ਸਾਹਿਬ ਪਹਿਲਾਂ ਟਾ ਚੁੱਕਿਆ ਤੈਨੂੰ ਤਾਂ ਦੇਖੇਗੀ ਸੰਗਤ ਤੂੰ ਜਿਹੜੀ ਗੱਲ ਕੀਤੀ ਹੈ ਹੰਕਾਰ ਵਾਲੀ ਗੱਲ ਕੀਤੀ ਹੈ ਤੈਨੂੰ ਤਾਂ ਸੰਗਤ ਆਪੇ ਦੇਖੇਗੀ ਤੇਰੀ ਜਿਹੜੀ ਸਰਕਾਰ ਦੀ ਜਿਹੜੀ ਤੂੰ ਬੈਠਾ ਹੈ ਜਿਹੜੀ ਸ਼ਹਿ ਤੇ ਇਹ ਸਰਕਾਰ ਵੀ ਤੈਨੂੰ ਹਰ ਬੰਦਾ ਹੀ ਤੈਨੂੰ ਦੇਖੂਗਾ ਕੀ ਕਰਦਾ ਇੱਥੇ ਦੇਖਣਾ ਤੁਸੀਂ ਅੱਧੇ ਘੰਟੇ ਬਾਅਦ ਇੱਥੇ ਹਾਲ ਕੀ ਹੋਣਾ ਸਰਕਾਰ ਆ ਆ ਕੇ ਇੱਥੇ ਗੁਰਦੁਆਰਾ ਸਾਹਿਬ ਬਣਾਇਆ ਮੈਂ ਤਾਂ ਬੇਨਤੀ ਕਰਦਾ ਪਟਿਆਲੇ ਸ਼ਹਿਰ ਦੀ ਸਤਾਂ ਨੂੰ ਕਿ ਅਸੀਂ ਆਪਸੀ ਭਾਈਚਾਰਕ ਸਾਂਝ ਨੂੰ ਕਾਇਮ ਰੱਖਣਾ ਹੈ ਅਸੀਂ ਕੋਈ ਇਹੋ ਜੀ ਗੱਲ ਨਹੀਂ ਕਰਨੀ ਲੇਕਿਨ ਜਿੱਥੇ ਸਾਡੇ ਗੁਰੂ ਸਾਹਿਬ ਗੁਰੂ ਘਰਾਂ ਤੇ ਗੁਰਦੁਆਰਾ ਸਾਹਿਬਾਂ ਤੇ ਜੇ ਕੋਈ ਹਮਲਾ ਕਰੇਗਾ ਤਾਂ ਉਹ ਵੀ ਹਰਗੇ ਸਾਨੂੰ ਬਰਦਾਸ਼ਤ ਨਹੀਂ ਹੈ ਜੋ ਹਰਕਤਾਂ ਸਰਕਾਰ ਕਰ ਰਹੀ ਹੈ ਅਸੀਂ ਸਰਕਾਰ ਨੂੰ ਤਾੜਨਾ ਕਰਦੇ ਹਾਂ ਕਿ ਹਰਕਤਾਂ ਤੋਂ ਬਾਹਰ ਆ ਜਾਓ ਇਹ ਗੱਲਾਂ ਨਾ ਕਰੋ ਪੰਜਾਬ ਨੂੰ ਲੰਬੂ ਨਾ ਲਾਓ ਪੰਜਾਬ ਦੇ ਹਾਲਾਤ ਪਹਿਲਾਂ ਹੀ ਬੜੇ ਨਾਲ ਆ ਚੁੱਕੇ ਹਨ ਤੁਸੀਂ ਪੰਜਾਬ ਦੀ ਪਟਿਆਲੇ ਸ਼ਹਿਰ ਦੀ ਲੋਕਾਂ ਨੂੰ ਆਪਸ ਦੇ ਵਿੱਚ ਨਾ ਲੜਾਓ ਇਹ ਗੱਲਾਂ ਕਰਕੇ ਆਮ ਆਦਮੀ ਪਾਰਟੀ ਜਿਹੜੀ ਕਹਿੰਦੀ ਅਸੀਂ ਸਾਰੇ ਤਾਂ ਮਦਾਂ ਮਸਾਂ ਦੰਦ ਭੇੜ ਦੇਲੇ ਸੀ ਵਰਤਾਂਗੇ ਅਸੀਂ ਕਿਸੇ ਵੀ ਤਰੀਕੇ ਨਾਲ ਇਲੈਕਸ਼ਨ ਲੜ ਨਹੀਂ ਗਏ ਅਸੀਂ ਉਹਨਾਂ ਨੂੰ ਇਲੈਕਸ਼ਨ ਜਿੱਤ ਨਹੀਂ ਗਏ ਅਸੀਂ ਉਹਨਾਂ ਨੂੰ ਤਾੜਨਾ ਕਰਦੇ ਆ ਕਿ ਆਪਣੇ ਕੋਝੀ ਹਰਕਤਾਂ ਤੋਂ ਬਾਹਰ ਆ ਜਾਓ ਤੇ ਧਾਰਮਿਕ ਦੇ ਵਿੱਚ ਨਾਲੋਂ ਆਪਸੀ ਭਾਈਚਾਰਾ ਜਿਹੜਾ ਨਾ ਖਰਾਬ ਕਰੋ ਮੈਂ ਫੇਰ ਇੱਕ ਵਾਰ ਤਾਣਾ ਕਰਦਾ ਇਹ ਕੋਈ ਮੇਰੂ ਜਿਹਨੇ ਕਿਹਾ ਸੀ ਕਿ ਜਾ ਕੇ ਉਹ ਸਾਰੀ ਸ਼ੁਰੂ ਕਰੋ ਉਸ ਤੋਂ ਬਾਅਦ ਫਿਰ ਦੁਬਾਰੇ ਜੇ ਇਸ ਵੀ ਫੇਰ ਇਹ ਸਾਰੀਆਂ ਗੱਲਾਂ ਜਿਹੜੀਆਂ ਲੋਕਾਂ ਦੇ ਮਨਾਂ ਦੇ ਵਿੱਚ ਐ ਸਿੱਖ ਸੰਗਤਾਂ ਦੇ ਮਨਾਂ ਦੇ ਵਿੱਚ ਐ ਸਾਰੇ ਆਪਸ ਦੇ ਭਾਈਚਾਰੇ ਦੇ ਸਭ ਲੋਕਾਂ ਦੇ ਵਿੱਚ ਗੱਲਾਂ ਹੈਗੀਆਂ ਕਿ ਜਿਹੜੀ ਹਰਕਤਾਂ ਇਹ ਧੋਖੇ ਨਾਲ ਬਣੀ ਸਰਕਾਰ ਕਰਦੀ ਇਹ ਤੋਂ ਨਹੀਂ ਨਾਮਵਾ

ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹਦਰ ਨਾ ਗੁਰੂ ਘਰ ਦੀ ਬੇਦਵੀ ਤੇ ਨਿਸ਼ਾਨ ਸਾਹਿਬ ਦੀ ਬੇਦਵੀ ਕਰਨ ਦੇ ਕਾਰਨ ਪਟਿਆਲਾ ਸ਼ਹਿਰ ਦੀਆਂ ਸੂੂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਸੰਸਥਾਵਾਂ ਨਿਹੰਗ ਸਿੰਘ ਜਥੇਬੰਦੀਆਂ ਤੇ ਬਹੁਤ ਸਾਰੀ ਸਹਿਯੋਗੀ ਜਥੇਬੰਦੀਆਂ ਨੇ ਸਾਂਝੇ ਤੌਰ ਤੇ ਇਹ ਸਰਕਾਰ ਦਾ ਵਿਰੋਧ ਕਰਨ ਵਾਸਤੇ ਇਹ ਨਿਸ਼ਾਨ ਸਾਬ ਜੋ ਚੁੱਲਤੇ ਨਿਸ਼ਾਨ ਰਹੇ ਮਹਾਰਾਜ ਕੇ ਇਹ ਨਿਸ਼ਾਨ ਸਾਬ ਲਗਭਗ 45 ਸਾਲ ਪੁਰਾਣੇ ਪ੍ਰਾਤਨ ਲੱਗੇ ਹੋਏ ਜਿਨ੍ਹਾਂ ਨੂੰ ਇਹ ਸਰਕਾਰ ਨੇ ਹਥੋੜੇ ਮਾਰ ਮਾਰ ਕੇ ਜਦ ਤੋੜਿਆ ਬਲਡੋਜ਼ਰ ਦੇ ਪੰਜੇ ਮਾਰੇ ਤੇ ਗੁਰਸਿੱਖ ਸੰਗਤਾਂ ਕਹਿੰਦੀ ਹੈ ਥੋੜੇ ਨਿਸ਼ਾਨ ਸਾਬ ਤੇ ਨਹੀਂ ਲੱਗ ਰਹੇ ਇਹ ਸਾਡੇ ਹਿਰਦੇ ਤੇ ਲੱਗ ਰਹੇ ਹਨ ਦਾ ਵਿਰੋਧ ਕਰਨ ਵਾਸਤੇ ਅੱਜ ਸਾਰੀਆਂ ਸੰਗਤਾਂ ਸ਼ਾਂਤਮਈ ਵਿਰੋਧ ਕਰ ਰਹੀਆਂ ਸਿਮਰਨ ਕਰਦੀ ਹੋਈਆਂ ਕਿ ਸਰਕਾਰ ਨੇ ਇਹ ਕਿਉਂ ਸਾਡੇ ਨਾਲ ਅਨਿਆਏ ਹੋ ਰਿਹਾ ਹੈ ਕਿਉਂ ਸਾਨੂੰ ਇਨਸਾਫ ਨਹੀਂ ਮਿਲ ਰਿਹਾ ਇਸ ਕਰਕੇ ਸਾਰਾ ਵਿਰੋਧ ਕੀਤਾ ਜਾ ਰਿਹਾ ਕੋਈ ਅਧਿਕਾਰੀ ਨਾਲ ਗੱਲਬਾਤ ਹੋਈ ਤੁਹਾਡੀ ਪ੍ਰਸ਼ਾਸਨ ਅਧਿਕਾਰੀ ਨਾਲ ਪਹਿਲਾਂ ਵੀ ਤੁਹਾਨੂੰ ਤੁਹਾਡੇ ਪ੍ਰਸ਼ਾਸਨ ਅਧਿਕਾਰੀ ਨਾਲ ਸਾਡੇ ਇੱਥੇ ਦੇ ਜਿਹੜੇ ਸੱਜਣਾ ਦੀ ਗੱਲਬਾਤ ਹੋਈ ਉਹ ਇਹਨਾਂ ਦੀ ਹੋਈ ਹੈ ਸਹਰਪ੍ਰੀਤ ਸਿੰਘ ਪ੍ਰਿੰਸ ਜੀ